ਪਹਿਲਾਂ ਤਾਂ ਆਪਣਾ ਨਾਮ ਦੱਸਿਓ ਭਾਜੀ ਤੁਸੀਂ ਵੀ।
ਹਰਸ਼ਦੀਪ ਕੌਰ।
ਹਰਸ਼ਦੀਪ ਜੀ, ਕੱਲ ਰਾਤ ਦਾ ਹੀ ਇੱਕ ਬੜਾ ਵੱਡਾ ਮੈਟਰ ਚੱਲ ਰਿਹਾ ਫਗਵਾੜਾ ਦੇ ਇੱਕ ਪੱਤਰਕਾਰ ਔਰ ਇੱਕ ਕੌਂਸਲਰ ਜਿਹੜਾ ਬੀਜੇਪੀ ਦਾ ਹੈਗਾ। ਤੁਸੀਂ ਇੱਕ ਕੰਪਲੇਂਟ ਦਿੱਤੀ ਆ ਵੀ ਤੁਹਾਡੇ ਨਾਲ ਛੇੜਛਾੜ ਤੇ ਰੇਪ ਦੀ ਜਿਹੜੀ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਉਹ ਕੀ ਮਾਮਲਾ ਕੀ ਹੈ ਸਾਰਾ?
ਹਾਂਜੀ ਭਾਜੀ, ਮਾਮਲਾ ਇਦਾਂ ਹੈ ਕਿ ਮੈਂ ਨਾ ਕੱਲ ਚੰਡੀਗੜ੍ਹ ਗਿਆ ਹੋਇਆ ਸੀਗਾ ਤੇ ਉਹ ਤੋਂ ਬਾਅਦ ਇਹਨੂੰ ਨਾ ਦੁਪਹਿਰੀ ਤਿੰਨ ਕੁ ਵਜੇ ਫੋਨ ਕਰਦਾ ਅਨੁਰਾਗ ਮਨਖੰਡ, ਜਿਹੜਾ ਕਾਉਂਸਲਰ ਹੈ ਉੱਥੋਂ ਦਾ, ਕਿ ਕੋਈ ਆਫਿਸ ਦਾ ਕੰਮ ਆ, ਤੂੰ ਮੇਰੇ ਨਾਲ ਆ ਕੇ ਮਿਲ, ਗੱਲ ਕਰ, ਠੀਕ ਹੈ। ਤੇ ਇਹਨੂੰ ਕਹਿੰਦੀ ਕਿ ਨਹੀਂ, ਮੈਂ ਨਹੀਂ ਆ ਸਕਦੀ। ਤੇ ਉਹ ਕਹਿੰਦਾ ਕਿ ਕੋਈ ਚੱਕਰ ਨਹੀਂ, ਤੈਨੂੰ ਪ੍ਰੋਬਲਮ ਹੈ ਇਕੱਲੇ ਆਉਣ 'ਚ, ਤੇ ਮੇਰਾ ਜਿਹੜਾ ਜਿਹੜਾ ਤੁਹਾਡਾ ਫੈਮਿਲੀ ਫਰੈਂਡ ਆ ਅਮਿਤ ਓਰੀ, ਪੱਤਰਕਾਰ ਦੈਨਿਕ ਜਾਗਰਣ ਦਾ, ਉਹ ਉਹ ਆ ਜਾਏਗਾ ਤੁਹਾਨੂੰ ਲੈਣ, ਤੁਸੀਂ ਉਹਨਾਂ ਨੂੰ ਲਾ ਲਾ ਦਿਓ। ਆਬਵੀਅਸਲੀ ਇਹਦੇ ਪੇਰੈਂਟਸ ਦਾ ਫੈਮਿਲੀ ਮੈਟਰ ਸੀਗਾ, ਜਾਣਦੇ ਆ ਫੈਮਿਲੀ ਨੂੰ ਜਾਣਦਾ, ਚੰਗੀ ਤਰ੍ਹਾਂ ਜਾਣਦਾ ਆ। ਤੇ ਉਹ ਉਹਨੂੰ ਆ ਕੇ ਉਹਦਾ ਡਰਾਈਵਰ ਭੇਜਦਾ ਆਪਣਾ ਮਨਜੀਤ, ਆਰਟੀਕਾ ਚਿੱਟੀ ਚਿੱਟੀ ਗੱਡੀ ਹੈ। ਕਹਿੰਦਾ ਅਸੀਂ ਬਰਿਸਤਾ ਬੈਠੇ ਆ ਪੀਪੀਆਰ ਵਾਲਾ ਫਗਵਾੜੇ ਦੇ ਵਿੱਚ, ਸਾਨੂੰ ਉੱਥੇ ਆ ਕੇ ਮਿਲੋ। ਜਦੋਂ ਪੀਪੀਆਰ ਗਏ ਆ, ਉਹ ਪੀਪੀਆਰ ਨਹੀਂ ਲੈ ਕੇ ਗਿਆ, ਇੱਥੇ ਮੰਡੀ ਦੇ ਕੋਲ ਕੋਈ ਗੈਸ ਸਟੇਸ਼ਨ ਆ, ਗੁਪਤਾ ਗੈਸ ਸਟੇਸ਼ਨ ਇੰਡੀਅਨ ਦਾ ਹੈਗਾ, ਉੱਥੇ ਲੈ ਕੇ ਗਿਆ। ਪਹਿਲਾਂ ਉੱਥੇ ਡਰਾਈਵਰ ਗਿਆ ਅੰਦਰ, ਇਹਨੂੰ ਕਹਿੰਦਾ ਤੂੰ ਕੁੜੀਏ ਬਾਹਰ ਰੁਕ, ਮੈਂ ਅੰਦਰ ਸਾਹਿਬ ਨੂੰ ਦੇਖ ਕੇ ਆਉਣਾ। ਇਹਦਾ ਮਨਜੀਤ ਡਰਾਈਵਰ ਜਦੋਂ ਆਇਆ, ਕਹਿੰਦਾ ਅੰਦਰ ਸਾਹਿਬ ਅੰਦਰ ਬੈਠੇ ਆ, ਤੂੰ ਜਾ ਕੇ ਮਿਲ ਲਓ ਦੋਨਾਂ ਨੂੰ। ਫਿਰ ਲਈ ਚਾਹ ਲੈ ਕੇ ਆਉਂਦਾ ਕਿ ਚਾਹ ਪੀਓ ਤੁਸੀਂ। ਬਾਅਦ ਚ ਗੱਲ ਗੁੱਲ ਕੁਛ ਨਹੀਂ ਕੀਤੀ। ਮੇਰਾ ਟਰੈਵਲਿੰਗ ਦਾ ਕੰਮ ਹੈ, ਟਿਕਟਿੰਗ ਦਾ ਤੇ ਹੌਲੀਡੇ ਪੈਕੇਜਸ ਦਾ ਜਲੰਧਰ, ਉਹ ਰਿਲੇਟਡ ਗੱਲ ਕਰਨੀ ਹੈ। ਉਹਨੇ ਕਿਹਾ ਵੀ ਹੈ ਕਿ ਅਨਦੀਪ ਜਲੰਧਰ ਗਿਆ, ਚੰਡੀਗੜ੍ਹ ਗਿਆ ਹੈ, ਉਹ ਆਏਗਾ ਫਿਰ ਗੱਲ ਕਰੂੰਗੀ। ਨਹੀਂ ਨਹੀਂ, ਅਸੀਂ ਗੱਲ ਕਰ ਲੈ, ਤੈਨੂੰ ਪਤਾ ਹੀ ਹੈ ਮਾੜਾ ਮੋਟਾ, ਤੈਨੂੰ ਡਿਸਕਸ ਕਰ ਲਾਂ, ਅਨਦੀਪ ਆ ਜਾਏਗਾ ਬਾਅਦ ਚ, ਉੱਥੇ ਇੱਥੇ ਬੁਲਾ ਲਾਂਗੇ। ਮੁੜ ਕੇ ਜੀ ਉਹਨੂੰ ਕੀ ਕੀਤਾ, ਕਹਿੰਦਾ ਇੱਥੇ ਨਹੀਂ ਗੱਲ ਕਰਨੀ, ਅੰਦਰ ਦੂਜੇ ਕੈਬਿਨ ਜਾ ਕੇ ਗੱਲ ਕਰੋ। ਜਦੋਂ ਇਹ ਅੰਦਰ ਗਈ ਹੈ, ਅੰਦਰ ਕੈਬਿਨ ਨਹੀਂ ਸੀਗਾ, ਅੰਦਰ ਪੂਰਾ ਫਾਰਮ ਹਾਊਸ ਬਣਿਆ ਹੋਇਆ, ਸਵਿਮਿੰਗ ਪੂਲ ਹੈ ਔਰ ਕੈਬਿਨ ਬਣੇ ਹੋਏ ਆ, ਉੱਥੇ ਰੂਮ ਬਣੇ ਹੋਏ ਆ। ਉੱਥੇ ਲਿਆ ਕੇ ਬਿਠਾਤਾ। ਇਹਨਾਂ ਨੂੰ ਕਿਹਾ ਵੀ ਹੈ ਕਿ ਇੱਥੇ ਗੱਲ ਕਰ ਲਓ, ਕਹਿੰਦਾ ਨਹੀਂ, ਕੋਈ ਪਰਸਨਲ ਗੱਲਾਂ ਹੁੰਦੀਆਂ, ਐਂਟੀ ਆਪਣੀ ਗੱਲ ਹੈਗੀ, ਕੌਨਫੀਡੈਂਸ਼ੀਅਲ ਗੱਲਾਂ ਹੁੰਦੀਆਂ, ਅਸੀਂ ਉੱਥੇ ਨਹੀਂ ਗੱਲ ਕਰ ਸਕਦੇ, ਅੰਦਰ ਗੱਲ ਕਰਾਂਗੇ।
ਕੌਨਫੀਡੈਂਸ਼ੀਅਲ।
ਨਾਲ ਹੀ ਦਸ ਮਿੰਟ ਬਾਅਦ ਅਮਿਤ ਹੋਰੀ ਕਹਿੰਦਾ ਮੈਨੂੰ ਫੋਨ ਆਇਆ ਕਿਸੇ ਪੁਲਿਸ ਵਾਲੇ ਦਾ, ਐਸ ਐਚ ਓ ਦਾ, ਕਹਿੰਦਾ ਮੈਨੂੰ ਫੋਨ ਆਇਆ, ਮੈਂ ਉਹਨਾਂ ਨਾਲ ਗੱਲ ਕਰਕੇ ਆਇਆ। ਜਿੱਦਾਂ ਹੀ ਉਹ ਗਿਆ, ਉਹ ਦਸ ਮਿੰਟ ਕਮਰੇ 'ਚ, ਦਸ ਤੋਂ ਪੰਦਰਾਂ ਮਿੰਟ ਕਮਰੇ 'ਚ ਨਹੀਂ ਵੜਿਆ। ਅਨੁਰਾਗ ਮਨਖੜ ਜਿਹੜਾ ਕਾਉਂਸਲਰ ਹੈ, ਉਹਨੇ ਉਹਨਾਂ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ।
ਕੀ ਕੀਤਾ ਮੈਡਮ ਤੁਹਾਡੇ ਨਾਲ ਅਨੁਰਾਗ ਮਾਨ- ਮਾਨਖੰਡ ਨੇ?
ਪਹਿਲਾਂ ਮੇਰਾ ਹੱਥ ਫੜ ਲਿਆ, ਮੈਨੂੰ ਚਾਹ ਦੇ ਬਹਾਨੇ ਮੈਨੂੰ ਪੁੱਛਿਆ ਸੀਗਾ ਕਿ ਤੁਸੀਂ ਚਾਹ ਨਹੀਂ ਪੀਤੀ? ਮੈਂ ਕਿਹਾ ਮੈਂ ਨਹੀਂ ਪੀਣੀ। ਫਿਰ ਚਾਹ ਛੱਡ ਕੇ ਫਿਰ ਪਹਿਲਾਂ ਮੇਰਾ ਹੱਥ ਫੜ ਲਿਆ, ਫਿਰ ਮੇਰੇ ਉੱਤੇ ਚੜ੍ਹਨ ਦੀ ਕੋਸ਼ਿਸ਼ ਕਰ ਰਿਹਾ ਸੀ। ਫਿਰ ਮੈਂ ਕਿਹਾ ਪਲੀਜ਼ ਸੌਰੀ, ਮੇਰੇ ਤੋਂ ਦੂਰ ਹੋ ਜਾਓ, ਜਿੱਥੇ ਬੈਠਾ ਸੀ ਉੱਥੇ ਹੀ ਬੈਠਾ ਰਹਿ। ਫਿਰ ਉਹ ਕਹਿੰਦਾ ਕਿ ਕੋਈ ਨਹੀਂ, ਈਜ਼ੀ ਲਓ, ਕੁਛ ਨਹੀਂ ਹੁੰਦਾ, ਇਹ- ਇਹਦੇ 'ਚ ਕੋਈ ਫਰਕ ਨਹੀਂ ਹੁੰਦਾ, ਕਿਸੇ ਨੂੰ ਕੁਛ ਪਤਾ ਚੱਲੇਗਾ ਨਹੀਂ। ਫਿਰ ਮੈਂ ਕਿਹਾ ਕੋਈ ਨਹੀਂ, ਹੁਣ ਉਹ ਤਾਂ ਮੈਂ ਦੇਖ ਲੂੰਗੀ ਆਪੇ, ਕਿਸੇ ਨੂੰ ਕੁਛ ਨਹੀਂ ਪਤਾ ਚੱਲੇਗਾ, ਪਰ ਤੁਸੀਂ ਪਲੀਜ਼ ਮੇਰੇ ਤੋਂ ਦੂਰ ਰਹੋ। ਉਸ ਵੇਲੇ ਫਿਰ ਮੈਂ ਚੁੱਪ ਰਹੀ, ਮੈਂ ਕਿਹਾ ਮੈਂ ਕਿਸੇ ਨੂੰ ਕੁਛ ਨਹੀਂ ਦੱਸਦੀ। ਉਹ ਕਹਿੰਦਾ ਨਹੀਂ ਨਹੀਂ, ਕਿਸੇ ਨੂੰ ਨਹੀਂ ਦੱਸਣਾ, ਨਾ ਕੁਛ ਹੋਏਗਾ ਨਾ ਕਿਸੇ ਨੂੰ ਪਤਾ ਚੱਲੇਗਾ, ਤੂੰ ਬੈਠੀ ਰਹਿ। ਫਿਰ ਮੈਂ ਡਰ ਗਈ ਸੀ ਕਿ ਪਤਾ ਨਹੀਂ ਕੋਈ ਹੋਰ ਨਾ ਆ ਜਾਏ ਜਾਂ ਸਾਰਿਆਂ ਨੂੰ ਪਤਾ ਨਾ ਹੋਵੇ, ਮੈਂ ਇੱਥੋਂ ਜਾ ਵੀ ਨਹੀਂ ਸਕਦੀ ਉੱਠ ਕੇ ਇੱਦਾਂ ਗੁੱਸੇ 'ਚ, ਜੇ ਮੈਂ ਕੋਈ ਰਿਐਕਟ ਕਰੂੰਗੀ ਤਾਂ ਐਵੇਂ ਕੋਈ ਹੋਰ ਮੇਰੇ 'ਤੇ ਐਕਸ਼ਨ ਨਾ ਚੱਕੇ ਜਾਂ ਮੈਨੂੰ ਇੱਥੇ ਹੀ ਨਾ ਡੱਕ ਲੈਣ ਕਿਤੇ। ਤਾਂ ਮੈਂ ਡਰ ਦੇ ਮਾਰੇ ਫਟਾਫਟ ਉਹਨਾਂ ਨੂੰ ਕਿਹਾ ਪਲੀਜ਼ ਮੇਰੇ ਘਰੋਂ ਫੋਨ ਆ ਰਿਹਾ, ਮੇਰੇ ਫਾਦਰ ਮੈਨੂੰ ਫੋਨ ਕਰ ਰਹੇ, ਮੈਨੂੰ ਘਰੇ ਜਾਣਾ ਬਹੁਤ ਐਮਰਜੈਂਸੀ 'ਚ, ਮੈਨੂੰ ਜਾਣ ਦਿਓ ਇੱਥੋਂ।
ਤਾਂ ਉਹ ਕਹਿੰਦੇ ਕਿ ਨਹੀਂ ਨਹੀਂ, ਕੋਈ ਨਹੀਂ, ਮੈਂ ਦੇਖ ਲੈਂਦਾ, ਰੁਕ ਜਾਣਾ। ਫਿਰ ਨਾਲ ਹੀ ਮੇਰੇ ਮਾਸੜ ਆ ਕੇ ਉਹ ਕਹਿੰਦੇ ਕੋਈ ਨਹੀਂ, ਮੈਂ ਦੇਖਦਾ ਆ, ਕੀ ਹੋ ਗਿਆ ਇੱਦਾਂ ਦਾ, ਕੀ ਹੋ ਗਿਆ? ਮੈਂ ਕਿਹਾ ਕੁਛ ਨਹੀਂ ਹੋਇਆ, ਬਸ ਮੈਨੂੰ ਇੱਥੋਂ ਜਾਣਾ ਆ।
ਜਾਣੀ ਕਿ ਤੁਹਾਡੇ ਨਾਲ ਬੈਡ ਟੱਚ ਕੀਤਾ ਉਹਨਾਂ ਨੇ?
ਹਾਂਜੀ, ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ, ਪਰ ਮੈਂ ਮਨਾ ਕਰ ਰਹੀ ਸੀ ਬਾਰ-ਬਾਰ।
ਤੇ ਫਿਰ ਉਸ ਤੋਂ ਬਾਅਦ ਕੀ ਹੋਇਆ?
ਮੈਂ ਧੱਕਾ ਵੀ ਮਾਰਿਆ ਉਹਨਾਂ ਨੂੰ ਕਿ ਪਿੱਛੇ ਹੋ ਜਾਓ, ਕਿ ਉਹ ਬੰਦਾ ਹਟ ਹੀ ਨਹੀਂ ਰਿਹਾ, ਕਹਿੰਦਾ ਕੁਛ ਨਹੀਂ ਹੋਏਗਾ, ਕਿਸੇ ਨੂੰ ਕੁਛ ਨਹੀਂ ਪਤਾ ਚੱਲੇਗਾ।
ਈਵਨ ਕਿ ਇਹ ਵੀ ਬੋਲਿਆ ਗਿਆ ਆ।
ਇੱਦਾਂ ਕਿੱਦਾਂ ਨਹੀਂ ਪਤਾ ਚੱਲੇਗਾ?
ਉਸ ਤੋਂ ਬਾਅਦ ਮੈਡਮ ਕੀ ਹੋਇਆ?
ਉਸ ਤੋਂ ਬਾਅਦ ਫਿਰ ਮੈਂ ਉਹਨਾਂ ਨੂੰ ਕਿਹਾ, ਅਮਿਤ ਹੋਰਾਂ ਨੂੰ ਕਿਹਾ ਕਿ ਪਲੀਜ਼ ਮੈਨੂੰ ਗੱਡੀ ਬੁਲਾ ਦਿਓ ਜਾਂ ਮੈਂ ਮੈਨੂੰ ਘਰੇ ਜਾਣ ਦਿਓ, ਮੈਨੂੰ ਇੱਥੋਂ ਬਾਹਰ ਨਿਕਲਣਾ ਹੈ, ਮੇਰੇ ਫਾਦਰ ਵੇਟ ਕਰ ਰਹੇ ਆ ਮੇਰੀ, ਉਹਨਾਂ ਨੇ ਮੈਨੂੰ ਫੋਨ ਕਰਕੇ ਬੁਲਾਇਆ, ਬਹੁਤ ਐਮਰਜੈਂਸੀ 'ਚ ਕੋਈ ਕੰਮ ਆ ਗਿਆ ਹੈ।
ਇਸ ਗੱਲ ਬਾਰੇ ਅਮਿਤ ਹੋਰੀ ਨੂੰ ਪਤਾ ਸੀ ਅੰਦਰ ਕੀ ਹੋ ਰਿਹਾ?
ਹਾਂਜੀ, ਬਿਲਕੁਲ।
ਦੱਸਿਆ ਤੁਸੀਂ?
ਮੈਂ ਉਹਨਾਂ ਨੂੰ ਬਾਅਦ 'ਚ ਦੱਸਿਆ, ਮੈਨੂੰ ਲੱਗਾ ਉਹ ਵੀ ਉੱਥੇ ਰਲੇ ਹੋਣਗੇ ਤਾਂ ਮੈਂ ਉਹਨਾਂ ਨੂੰ ਦੱਸੂੰਗੀ, ਹੋਰ ਉਹ ਵੀ ਨਾ ਵਿੱਚ ਰਲ ਕੇ ਮੈਨੂੰ ਉੱਥੇ ਦਬਾਉਣ ਦੀ ਕੋਸ਼ਿਸ਼ ਕਰਨ, ਤਾਂ ਇਸ ਕਰਕੇ ਮੈਂ ਉਹਨਾਂ ਨੂੰ ਉਹ ਅੰਦਰ ਉਹ ਦਰਵਾਜ਼ੇ ਨੂੰ ਹੈਂਡਲ ਤੱਕ ਨਹੀਂ ਲੱਗਾ ਸੀ ਜਿਹਨੂੰ ਮੈਂ ਖੋਲ ਸਕਾਂ।
ਹਾਂਜੀ। ਫਿਰ ਤੁਸੀਂ ਉੱਥੋਂ ਨਿਕਲੇ ਕਿੱਦਾਂ ਨਿਕਲੇ ਕਿੱਦਾਂ ਉਸ ਜਗ੍ਹਾ ਤੋਂ ਕਿੱਦਾਂ ਨਿਕਲੇ ਬਾਹਰ?
ਉਹ ਪਤਾ ਨਹੀਂ ਬੰਦ ਹੀ ਕਿੱਦਾਂ ਕੀਤਾ ਹੋਇਆ ਸੀ ਕਿ ਬਾਹਰੋਂ ਹੀ ਕੋਈ ਅੰਦਰ ਆ ਕੇ ਕਰ ਸਕਦਾ, ਅੰਦਰੋਂ ਕੋਈ ਬਾਹਰ ਨਹੀਂ ਜਾ ਸਕਦਾ।
ਫਿਰ ਕਿੱਦਾਂ ਨਿਕਲੇ?
ਫਿਰ ਮੈਂ ਉਹ ਕੁੰਡੀ ਨੂੰ ਫੜ ਕੇ ਖੋਲ੍ਹਿਆ ਸੀਗਾ ਉਹ ਕਿਸੇ ਤਰ੍ਹਾਂ ਕਿ ਮੈਂ ਚਲੀ ਜਾਊਂਗੀ, ਕੋਈ ਗੱਲ ਨਹੀਂ, ਤੁਸੀਂ ਬਸ ਡਰਾਈਵਰ ਨੂੰ ਬੋਲ ਦਿਓ ਮੈਨੂੰ ਘਰੇ ਛੱਡ ਦੇਵੇ। ਉਹਨਾਂ ਦਾ ਡਰਾਈਵਰ ਹੀ ਫਿਰ ਮੈਨੂੰ ਘਰੇ ਛੱਡ ਕੇ ਆਇਆ।
ਘਰ ਛੱਡਣ ਤੋਂ ਬਾਅਦ ਫਿਰ ਤੁਸੀਂ ਗੱਲ ਕੀਤੀ ਸਾਰੀ ਪੇਰੈਂਟਸ ਨੂੰ ਦੱਸੀ ਫਿਰ?
ਹਾਂ, ਫਿਰ ਮੈਂ ਆਪਣੇ ਹਸਬੈਂਡ ਨੂੰ ਵੀ ਜਾਂਦੇ ਜਾਂਦੇ ਗੱਡੀ 'ਚ ਹੀ ਦੱਸ ਦਿੱਤਾ ਸੀ ਉਹਨਾਂ ਨੂੰ, ਮੈਂ ਮੈਸੇਜ ਵਗੈਰਾ ਕੀਤੇ ਸੀਗੇ।
ਫਿਰ ਉਸ ਤੋਂ ਬਾਅਦ ਕੰਪਲੇਂਟ ਕਰਨ ਦਾ ਵਿਚਾਰ ਫਿਰ ਆਇਆ ਤੁਹਾਡਾ ਵੀ ਸ਼ਿਕਾਇਤ ਕਰੀਏ?
ਹਾਂਜੀ, ਬਿਲਕੁਲ। ਫਿਰ ਇਹਨਾਂ ਨੇ ਕਿਹਾ ਕਿ
ਤੇ ਇੱਕ ਗੱਲ ਇੱਕ ਗੱਲ ਸਵੇਰੇ ਤੁਸੀਂ ਕਹਿ ਰਹੇ ਸੀਗੇ ਵੀ ਉਸ ਤੋਂ ਬਾਅਦ ਕੋਈ ਰਾਤੀ ਫੋਨ ਕੀਤੇ ਨੇ, ਧਮਕੀਆਂ ਮਿਲੀਆਂ ਨੇ, ਭਾਜੀ ਉਹ ਕੀ ਮੈਟਰ ਹੈਗਾ?
ਹਾਂਜੀ, ਹੁਣ ਵੀ ਧਮਕੀ ਆ ਰਹੀ ਹੈ, ਫੋਨ ਆ ਰਿਹਾ, ਰਾਜੀਨਾਮੇ ਲਈ ਗੱਲ ਕਰ ਰਿਹਾ ਕਿ ਗੱਲ ਕਰ ਲਓ। ਉਹ ਅਮਿਤ ਹੋਰੀ ਇੱਕ ਧਮਕੀ ਦੇ ਰਿਹਾ ਹੈ ਤੇ ਕਾਉਂਸਲਰ ਕਹਿੰਦਾ ਮੈਂ ਇੱਥੇ ਦਾ ਮੌਜੂਦਾ ਕਾਉਂਸਲਰ ਹਾਂ ਤੇ ਮੈਂ ਇੱਧਰ ਦਾ ਮੌਜੂਦਾ ਪੱਤਰਕਾਰ ਹਾਂ, ਤੂੰ ਜੋ ਮਰਜ਼ੀ ਆਪਣੀ ਵਾਟ ਲਾ ਲਾ, ਨਾ ਤੇਰੇ ਤੇ ਕਹਿੰਦਾ ਮੈਂ ਨਾ ਸਾਡੇ ਤੇ ਕੋਈ ਪਰਚਾ ਹੋ ਸਕਦਾ ਹੈ, ਨਾ ਹੀ ਅਸੀਂ ਤੁਹਾਡੇ ਕੋਈ ਕਾਰਵਾਈ ਕਰਨ ਦਾਂਗੇ।
ਇਹ ਗੱਲਾਂ ਕਿਹਨੇ ਕਿਹਨੇ ਕਲੀਆਂ ਕਹੀਆਂ ਤੁਹਾਨੂੰ?
ਅਮਿਤ ਹੋਰੀ ਤੇ ਉਹ ਅਨੁਰਾਗ ਮਨਖੰਡ।
ਕੋਈ ਸਿਆਸੀ ਪੋਲੀਟੀਕਲ ਦਬਾਅ ਵੀ ਪਿਆ ਤੁਹਾਡੇ ਤੇ?
ਨਹੀਂ, ਹਜੇ ਨਹੀਂ।
ਉਹ ਖੁਦ ਹੀ ਇੰਨਾ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦੇ ਆ ਕਿ ਅਸੀਂ ਕੁਛ ਨਹੀਂ ਕਰ ਸਕਦੇ।
ਖੁਦ ਹੀ ਆਪਣੇ ਆਪ ਨੂੰ ਸਮਝਦਾ ਆ ਕਿ ਮੈਂ ਬਹੁਤ ਵੱਡਾ ਪੱਤਰਕਾਰ ਆ। ਅੱਗੇ ਵੀ ਇਹਨੇ ਦੋ ਤਿੰਨ ਵਾਰੀ ਇੱਧਰ ਹਰਕਤ ਕੀਤੀ ਸੀ ਅਮਿਤ ਹੋਰੀ ਨੇ, ਤੇ ਅੱਗੇ ਵੀ ਪੋਲੀਟੀਕਲ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕਰਦਾ ਸੀਗਾ।
ਅੱਛਾ,
ਮੇਰਾ ਕੋਈ ਕਲੇਸ਼ ਪਿਆ ਸੀਗਾ।
ਹੁਣ ਤੁਹਾਡੇ ਪੁਲਿਸ ਨੂੰ ਮੈਡਮ ਬਿਆਨ ਹੋ ਗਏ ਨੇ, ਕੀ ਮੰਗ ਕੀ ਕਰਦੇ ਹੋ ਤੁਸੀਂ?
ਹਾਂਜੀ,
ਮੈਂ ਇਹ ਕਹਿੰਦੀ ਕਿ ਦੋਨਾਂ ਨੂੰ ਜੋ ਵੀ ਹੈ ਉਹਨਾਂ ਦੇ ਉੱਤੇ ਸੁਣਵਾਈ ਕੀਤੀ ਜਾਵੇ ਮੇਰੀ ਤੇ ਜਸਟਿਸ ਦਿੱਤਾ ਜਾਵੇ ਮੈਨੂੰ।
ਮੈਡਮ, ਅਮਿਤ ਹੋਰੀ ਦੇ ਸੰਪਰਕ 'ਚ ਕਿੱਦਾਂ ਆਏ ਤੁਸੀਂ?
ਉਹ ਮੇਰੇ ਨੋਨ 'ਚ ਹੀ ਸੀਗੇ, ਮੇਰੇ ਲਾਈਕ ਮੇਰੀ ਮਾਸੀ ਦੇ ਹਸਬੈਂਡ ਨੇ ਉਹ, ਤਾਂ ਆਬਵੀਅਸਲੀ ਉਹ ਮੇਰੇ ਨੋਨ ਹੋਏ। ਮੇਰੇ ਮਾਸੜ ਕਹਿੰਦੀ ਆ ਮੈਂ ਉਹਨਾਂ ਨੂੰ, ਮੇਰੇ ਫਾਦਰ ਸਮਾਨ ਆ ਮੇਰੇ ਲਈ।
ਤੇ ਮਤਲਬ ਕੀ ਲੱਗ ਰਿਹਾ ਵੀ ਦੋਨਾਂ ਦੀ ਇਹਨਾਂ ਦੀ ਮਤਲਬ ਸੋਚੀ ਸਮਝੀ ਇਹ ਸਾਜ਼ਿਸ਼ ਸੀਗੀ?
ਬਿਲਕੁਲ ਭਾਜੀ, ਤੁਸੀਂ ਆਹ ਦੇਖੋ,
ਕਹਿਣਾ ਤਾਂ ਇਹੀ ਚਾਹੀਦਾ, because ਉਸ ਬੰਦਾ ਮੈਨੂੰ ਉਹਦੀ ਗੱਡੀ ਲੈ ਕੇ ਗਈ ਆ ਉੱਥੇ, ਮੈਂ ਉਹਨੂੰ ਨਹੀਂ ਪਤਾ ਹੋਏਗਾ ਉਹ ਉੱਥੇ ਮੌਜੂਦ ਆ? ਉਸ ਬੰਦੇ ਨੂੰ ਕਿਉਂ ਨਹੀਂ ਪਤਾ ਹੋਏਗਾ? ਉਹ ਬਾਹਰ ਗਿਆ ਤੇ ਆ ਕੇ ਉਹਨੇ ਮੇਰਾ ਰੰਗ ਨਹੀਂ ਦੇਖਿਆ, ਉੱਡ ਗਿਆ, ਤਾਂ ਉਹ ਨਾਲ ਰਹਿੰਦਾ ਉਹਦੇ ਚੌਵੀ ਘੰਟੇ, ਉਹਨੂੰ ਪਤਾ ਨਹੀਂ ਹੋਏਗਾ ਉਹਦਾ?
ਕੱਲ ਦਾ ਮੈਟਰ ਹੈਗਾ, ਅੱਜ ਤੱਕ ਮਤਲਬ ਹਾਲੇ ਤੱਕ ਕੋਈ ਇਸ ਤਰ੍ਹਾਂ ਦੀ ਗੱਲ ਆਈ ਹੈ ਵੀ ਤੁਹਾਡੇ ਕੋਲ ਕੋਈ ਮਾਫੀ ਮੰਗੀ ਗਈ ਹੋਵੇ ਵੀ ਤੁਸੀਂ ਚਲੋ ਗਲਤੀ ਹੋਈ ਆ ਜਾਂ ਮਾਫੀ?
ਉਹ ਡਾਇਰੈਕਟਲੀ ਸਾਨੂੰ ਥੋੜੀ ਕੰਟੈਕਟ ਕਰ ਰਹੇ ਆ, ਉਹ ਬਾਹਰੋਂ ਕਿਸੇ ਨਾ ਕਿਸੇ ਥਰੂ ਫੋਨ ਕਰਵਾਉਂਦੇ ਆ ਨਾ।
ਹਾਂਜੀ। ਹੁਣ ਤੁਹਾਨੂੰ ਲੱਗ ਰਿਹਾ ਵੀ ਪੁਲਿਸ ਪ੍ਰਸ਼ਾਸਨ ਤੁਹਾਡਾ ਸਾਥ ਦੇ ਰਿਹਾ ਹੈ?
ਇਹ ਤਾਂ ਦੇਖਣ ਤੇ ਹੁਣ ਪਤਾ ਲੱਗੇਗਾ ਅੱਗੇ ਉਹ ਕੀ ਕਰਦੇ ਆ।
ਨਹੀਂ, ਜਦੋਂ ਤੁਸੀਂ ਸਵੇਰੇ ਆਏ ਹੋ, ਕਾਫੀ ਦੇਰ ਦੇ ਤੁਸੀਂ ਆਏ ਹੋਏ ਹੋ, ਵੀ ਤੁਹਾਨੂੰ ਲੱਗ ਰਿਹਾ ਪੁਲਿਸ ਪ੍ਰਸ਼ਾਸਨ ਤੁਹਾਡਾ ਸਾਥ ਦੇ ਰਿਹਾ ਜਾਂ ਤੁਹਾਨੂੰ?
ਹਾਂਜੀ ਹਾਂਜੀ, ਮੇਰੇ ਬਿਆਨ ਤਾਂ ਲਿੱਤੇ ਗਏ ਨੇ, ਹੁਣ ਉਹ ਐਕਸ਼ਨ ਲੈਣਗੇ ਆਪਣਾ।
ਬਿਆਨ ਵੀ ਭਾਜੀ ਸਵੇਰੇ ਅੱਠ ਵਜੇ ਬੁਲਾਇਆ ਸੀ, ਹੁਣ ਥੋੜ੍ਹੀ ਦੇਰ ਪਹਿਲਾਂ ਬਿਆਨ ਹੋਇਆ।
ਹਾਂਜੀ।
ਪਹਿਲਾਂ ਕਹਿੰਦਾ ਸਾਡੇ ਮਹਿਲਾ ਥਾਣੇਦਾਰ ਨਹੀਂ ਹੈਗੀ ਇੱਥੇ, ਉਹ ਕਰੇਗੀ।
ਹੂੰ
ਹੁਣ ਫਿਰ ਕਹਿੰਦੇ ਉਹ ਹੈ ਨਹੀਂ ਅਵੇਲੇਬਲ ਕੋਈ, ਦੂਜੀ ਹੁਣ ਆਈ ਆ ਤੇ ਉਹਨੇ ਬਿਆਨ ਲਿਆ ਸਾਡੇ।
ਆਸ਼ਵਾਸਨ ਮਿਲਿਆ ਪੁਲਿਸ ਵੱਲੋਂ ਵੀ ਕਾਰਵਾਈ ਕੀਤੀ ਜਾਵੇਗੀ?
ਹਾਂਜੀ ਹਾਂਜੀ, ਆਸ਼ਵਾਸਨ ਦਿੱਤਾ ਉਹਨਾਂ ਨੇ।
ਠੀਕ ਹੈ ਜੀ, ਧੰਨਵਾਦ।